ਆ ਰਹੀ ਆ, ਜਿੱਥੇ ਅੱਜ ਵੱਡੇ ਚਿਹਰੇ ਪਹੁੰਚੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 30ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਇੱਕ ਮਹੀਨੇ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਜਾਂ ਤਾਂ ਮੇਰੀ ਸ਼ਹੀਦੀ ਹੋਵੇਗੀ ਜਾਂ ਫਿਰ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਪੂਰੀ ਹੋਵੇਗੀ। ਜੇ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਪੂਰੀ ਕਰ ਦਿੰਦੇ ਹੋ ਤਾਂ ਮੈਂ ਮਰਨ ਵਰਤ ਖਤਮ ਕਰ ਦੇਵਾਂਗਾ, ਪਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅੱਜ ਵੱਡੇ ਚਿਹਰੇ ਕਿਹੜੇ ਪਹੁੰਚੇ? ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਪਹੁੰਚੇ, ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਪਹੁੰਚੇ, ਡਾਕਟਰ ਬਲਬੀਰ ਸਿਹਤ ਮੰਤਰੀ ਪਹੁੰਚੇ। ਤਾਂ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ, ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ।
ਅੱਜ ਇੱਕ ਸਾਂਝਾ ਵਫਦ ਹੈ ਜਿਹੜਾ ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਿਲਣ ਆਇਆ, ਜਿਸ ਦੇ ਵਿੱਚ ਸਾਡੇ ਅੱਧੀ ਨਾਲੋਂ ਵੱਧ ਕੈਬਨਿਟ, ਮੇਰੇ ਕੈਬਨਿਟ ਦੇ ਕੁਲੀਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸ਼੍ਰੀ ਵਰਿੰਦਰ ਗੋਇਲ ਜੀ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਸਰ ਲਾਲਜੀਤ ਸਿੰਘ ਜੀ ਭੁੱਲਰ, ਸੋਹਣ ਸਾਹਿਬ, ਤਰਨਪ੍ਰੀਤ ਸੋਹਣ ਜੀ, ਮੁੰਡੀਆਂ ਜੀ, ਸਾਡੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸਾਡੇ ਐਮਐਲਏ ਸਾਹਿਬ ਗੁਰਜੀਤ ਸੇਖੋਂ ਜੀ ਔਰ ਸਾਡੇ ਆਰਗੇਨਾਈਜੇਸ਼ਨ ਤੋਂ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੀ ਦੀ ਸਾਰੀ ਸਮੁੱਚੀ ਟੀਮ ਪਾਰਟੀ ਦੀ ਔਰ ਸਰਕਾਰ ਦੀ ਅੱਜ ਡੱਲੇਵਾਲ ਸਾਹਿਬ ਕੋਲ ਆਈ ਸੀ ਇੱਕ ਗੁਜ਼ਾਰਿਸ਼ ਲੈ ਕੇ, ਇੱਕ ਬੇਨਤੀ ਲੈ ਕੇ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਪਹਿਲਾਂ ਤਕਰੀਬਨ ਸਵਾ ਸਾਲ ਸਮੁੱਚਾ ਪੰਜਾਬ ਕਿਸਾਨ ਔਰ ਮਜ਼ਦੂਰ ਦੇਸ਼ ਦੀਆਂ ਬਰੂਹਾਂ ਦੇ ਉੱਪਰ ਬੈਠੇ ਰਹੇ ਦਿੱਲੀ ਦੇ ਵਿੱਚ, ਤੇ ਉਸ ਸੰਘਰਸ਼ ਨੇ, ਉਸ ਲੰਬੇ ਚੱਲੇ ਸੰਘਰਸ਼ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਵਾਅਦੇ ਕੀਤੇ ਉਹਨਾਂ ਨੇ, ਪਰ ਹਜੇ ਤੱਕ ਉਹ ਵਾਅਦੇ ਵਫਾ ਨਹੀਂ ਹੋਏ ਹੈਗੇ, ਜਿਹਦੀ ਵਜ੍ਹਾ ਕਰਕੇ ਮਜਬੂਰੀ ਵਸ ਡੱਲੇਵਾਲ ਸਾਹਿਬ ਉਹਨਾਂ ਨੂੰ, ਇਹਨਾਂ ਦੀ ਜਥੇਬੰਦੀ ਨੂੰ ਔਰ ਦੂਸਰੀ ਜਥੇਬੰਦੀ ਪੰਧੇਰ ਸਾਹਿਬ ਦੀ ਜੋ ਸ਼ੰਭੂ ਬਾਰਡਰ ਤੇ ਬੈਠੀ ਹੈ, ਸੋ ਫਿਰ ਦੁਬਾਰਾ ਮੁੜ ਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ। ਔਰ ਇਸੇ ਦੇ ਚੱਲਦੇ ਡੱਲੇਵਾਲ ਸਾਹਿਬ ਨੂੰ ਅੱਜ ਬੜਾ ਲੰਬਾ ਸਮਾਂ ਹੋ ਗਿਆ ਹੈ, ਹੱਕੀ ਮੰਗਾਂ ਦੇ ਲਈ ਹੈ, ਪੰਜਾਬ ਦੇ ਸਰਵਾਈਵਲ ਦੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਨੇ। ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ, ਸਮੁੱਚੇ ਪੰਜਾਬ ਨੂੰ ਪਤਾ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਹ ਸੰਘਰਸ਼ ਜਾਰੀ ਰੱਖੋ। ਪੰਜਾਬ ਸਰਕਾਰ, ਅੱਜ ਅੱਧੀ ਨਾਲੋਂ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ।
ਥੱਲੇ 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 ਹੱਥ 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 ਥੱਲੇ।
ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ ਤੇ ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ, ਕਿਉਂਕਿ ਸਾਰੀ ਸਰਕਾਰ, ਸਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ, ਉਹਨਾਂ ਦੇ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ, ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ, ਗੂੰਗੀ ਹੈ, ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ, ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ। ਪਰ ਜੋ ਮੁੱਢਲੀ ਗੱਲ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ, ਉਹਦੇ ਲਈ ਉਚੇਚੇ ਤੌਰ ਤੇ ਅਸੀਂ ਡਾਕਟਰ ਬਲਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ। ਉਨੀ ਕੁ ਬੇਨਤੀ ਅਸੀਂ ਡੱਲੇਵਾਲ ਸਾਹਿਬ ਨਾਲ ਕੀਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਮੁੱਚਾ ਪੰਜਾਬ, ਸਮੁੱਚੀ ਪਾਰਟੀ, ਸਮੁੱਚੀ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। ਪੰਜਾਬ ਸਰਕਾਰ ਵੱਲੋਂ, ਪਾਰਟੀ ਵੱਲੋਂ ਜੋ ਬਣ ਪਾਏਗਾ, ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੀ ਕਿਸਾਨੀ ਨੂੰ ਬਚਾਉਣ ਦੇ ਲਈ ਅਸੀਂ ਵਚਨਬੱਧ ਹਾਂ। ਇਹ ਬੇਨਤੀ ਅੱਜ ਅਸੀਂ ਲੈ ਕੇ ਡੱਲੇਵਾਲ ਸਾਹਿਬ ਕੋਲ ਆਏ ਸੀਗੇ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ, ਮੈਨੂੰ ਲੱਗਦਾ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਹੈ ਜਿਹੜੀ ਉਹ ਸਵੀਕਾਰ ਕਰਨਗੇ। ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਆਏ ਸੀ।
ਸਰ, ਅੰਦਰ ਗੱਲਬਾਤ ਕੀ ਹੋਈ ਹੈ?
ਅਮਨ ਜੀ, ਸਿਹਤ ਬੜੀ ਨਾਜ਼ੁਕ ਹੈ, ਡਾਕਟਰਾਂ ਨੇ ਕਹਿਤਾ ਕਦੇ ਵੀ ਕੁਝ ਹੋ ਸਕਦਾ। ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ ਤੇ ਅੱਜ ਤੁਸੀਂ ਦੇਖਿਆ ਉਹਨਾਂ ਦੇ ਹਾਲਾਤ ਦੇਖੇ ਨੇ?
ਦੇਖੋ, ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ, ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਹੋਇਆ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਨੂੰ ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
ਸਰ, ਹੋਰ ਕੋਈ ਗੱਲਬਾਤ ਹੋਈ ਹੈ?
ਪੰਜਾਬ ਸਰਕਾਰ ਚੈਨਲ ਤਿਆਰ ਕੀਤਾ ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ, ਕਿਉਂਕਿ 30 ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਨਿਊਜ਼ ਸਾਹਮਣੇ ਨਹੀਂ ਆਈ।
ਦੇਖੋ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ। ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡੇ ਸਾਰੇ ਮੈਂਬਰਸ ਆਫ ਪਾਰਲੀਮੈਂਟ ਦੇ ਜਿੱਥੇ ਖੁਦ ਪ੍ਰਧਾਨ ਮੰਤਰੀ ਮੌਜੂਦ ਸੀਗੇ, ਉੱਥੇ ਸੰਘਰਸ਼ ਕੀਤਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਨਾਲ ਰਲ ਕੇ ਕੀਤਾ। ਸੋ ਮੈਂ ਸਮਝਦਾ ਕਿ ਇੱਕ ਲੜਾਈ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਲੜਾਈ ਇਹ ਲੰਬੀ ਚੱਲਣੀ ਹੈ ਕਿਉਂਕਿ ਜਿਹੋ ਜਿਹੀ ਬੇਸ਼ਰਮੀ ਕੇਂਦਰ ਸਰਕਾਰ ਨੇ ਧਾਰੀ ਹੋਈ।
ਸਰ, ਤੁਹਾਡਾ ਕੰਮ ਕਦੋਂ ਹੋਏਗਾ? ਜਾਣੀ ਕਿ ਜੇ ਅਗਰ ਉਹ ਨਹੀਂ ਮੰਨਦੇ, ਤੁਸੀਂ ਅਪੀਲ ਵੀ ਕੀਤੀ ਹੈ ਕਿ ਉਹ ਅੱਗੇ ਅੱਗੇ ਛੱਡ ਦੇਣਗੇ, ਉਹ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਹਰ ਘੰਟਾ ਹਰ ਦਿਨ ਭਾਰੀ ਆ। ਕਿ ਕੋਈ ਪਹਿਲੀ ਕੋਈ ਮੁਲਾਕਾਤ ਉਹਨਾਂ ਦੀ ਕਰਾਉਣ ਦੇ ਲਈ ਤੁਸੀਂ ਅੱਗੇ ਜਾ ਰਹੇ ਹੋ ਜਾਂ ਫਿਰ ਸੀਐਮ ਜਾ ਰਹੇ ਨੇ, ਉਹ
ਅਸੀਂ ਉਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਕਿ ਅਸੀਂ ਆਪ ਦੇ ਪੱਧਰ ਤੇ ਜਿੰਨੀ ਸਾਨੂੰ ਸਮਝ ਆਉਂਦੀ ਹੈ, ਸਰਕਾਰ ਵੀ ਤੇ ਪਾਰਟੀ ਵੀ, ਅਸੀਂ ਤਾਂ ਕੰਮ ਕਰ ਹੀ ਰਹੇ ਹਾਂ। ਜੇ ਕੋਈ ਇਹੋ ਜਿਹੀ ਜਥੇਬੰਦੀ ਹੈ, ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਹਾਂ ਸਪੈਸੀਫਿਕਲੀ ਤੁਸੀਂ ਆਹ ਕੰਮ ਕਰੋ, ਇਹਦੇ ਨਾਲ ਇਸ ਸੰਘਰਸ਼ ਨੂੰ ਹੋਰ ਮਜ਼ਬੂਤੀ ਮਿਲ ਜਾਵੇ, ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਹਾਂ। ਅਸੀਂ ਉਹੀ ਆਪ ਦੇ ਵੱਲੋਂ ਬੇਨਤੀ ਕਰਨ ਤੇ ਉਹਨਾਂ ਵੱਲੋਂ ਹੁਕਮ ਲੈਣਾ ਜਿਹੜਾ ਉਹ ਆਏ ਸੀਗੇ ਤਾਂ ਕਿ ਇਸ ਸੰਘਰਸ਼ ਨੂੰ ਹੋਰ ਮਜ਼ਬੂਤ ਕਰਕੇ ਹੱਕੀ ਮੰਗਾਂ ਮਨਾਈ ਜਾ ਸਕਣ।
ਅਰੋੜਾ ਸਾਹਿਬ, ਤਿਆਰ ਕਿੰਨੀ ਕੁ ਦੇਰੀ ਲੱਗੇਗੀ ਹਜੇ ਤਿਆਰ ਹੋਣ 'ਚ? ਕਿਉਂਕਿ ਮੈਂ ਉਹੀ ਗੱਲ ਆ ਤੇ ਫੇਰ ਆ ਰਿਹਾ, ਕੋਈ ਡਾਕਟਰਾਂ ਨੇ ਕਹਿ ਦਿੱਤਾ ਕਦੇ ਵੀ ਕੁਝ ਵੀ ਹੋ ਸਕਦਾ, ਕਦੇ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ 30 ਦਿਨਾਂ ਬਾਅਦ ਪੂਰੀ ਕੈਬਨਿਟ ਇੱਥੇ ਪਹੁੰਚੀ ਹੈ।
ਇਸ ਮੈਂ ਬਾਈ ਜੀ ਇਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਇਸ ਚੀਜ਼ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੀ ਅਸੀਂ ਆਏ ਹਾਂ ਨਾ ਜੀ। ਡਾਕਟਰ ਸਾਹਿਬ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਆਏ ਨੇ, ਸਾਰੇ ਕੰਮ ਜੋ ਕੇਂਦਰ ਸਰਕਾਰ ਨੇ ਇੱਕ ਮਸੌਦਾ ਬਣਾ ਕੇ ਭੇਜਿਆ ਉਹਦੇ ਉੱਪਰ ਵੀ ਜੋ ਖੇਤੀਬਾੜੀ ਮੰਤਰੀ ਸਾਹਿਬ ਨੇ ਉਹ ਕੰਮ ਕਰ ਰਹੇ ਨੇ, ਹੈਲਥ ਦੇ ਜਿਹੜੇ ਪੈਰਾਮੀਟਰਸ ਨੇ ਉਹ ਡਾਕਟਰ ਸਾਹਿਬ ਦੀ ਟੀਮ ਚੈੱਕ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਅੱਗੇ ਵਾਸਤੇ ਇਹ ਉਹਨਾਂ ਦੀ ਸਿਹਤ ਕਿਵੇਂ ਸੰਭਾਲਣੀ ਹੈ ਤੇ ਸੰਘਰਸ਼ ਨੂੰ ਕਿਵੇਂ ਕਿਵੇਂ ਲੜ ਕੇ, ਕਿਵੇਂ ਚਲਾ ਕੇ ਕੇਂਦਰ ਸਰਕਾਰ ਨੂੰ ਪਹਿਲਾਂ ਦੀ ਤਰ੍ਹਾਂ ਗੋਡਿਆਂ ਭਾਰ ਕਰਨਾ ਹੈ। ਲੜਾਈ ਤਾਂ ਅੱਜ ਇਕੱਲੇ ਡੱਲੇਵਾਲ ਸਾਹਿਬ ਤਾਂ ਮੋਢੀ ਨੇ, ਲੜਾਈ ਤਾਂ ਪੂਰੇ ਪੰਜਾਬ ਦੀ ਲੜ ਰਹੇ ਨੇ, ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ ਜਿੱਥੇ ਸਾਡਾ ਵੀ ਸਾਡੇ
ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ ਪੰਜਾਬ ਦੇ ਵਿੱਚ? ਇਸ ਲਈ ਕਿਸਾਨ ਇਹ ਵੀ ਕਹਿ ਰਹੇ ਨੇ ਸਾਰੇ ਇੱਕ
All party meeting.
ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹੁਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ, ਬੀਜੇਪੀ, ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀਆਂ ਦੀਆਂ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ